ਹੁਣ ਸੁਣੋ, ਬੂਟੇ ਆਪਣੇ ਬੂਟੇ ਤੇ ਆਮ ਬੂਟੇ ਜਿਹੜੇ ਚੱਕੀ ਫਿਰਦੇ ਆ, ਉਹਦਾ ਕੀ ਫਰਕ ਹੁੰਦਾ ਹੈ। ਪਹਿਲੇ ਸਾਲ ਇਹਦਾ ਬੀਜ ਲਗਾ ਕੇ, ਇਹਦਾ ਸੀਡ ਲਗਾ ਕੇ ਬੂਟਾ ਤਿਆਰ ਕੀਤਾ ਗਿਆ। ਦੂਜੇ ਸਾਲ ਇਹਦੀ ਜੜ੍ਹ ਤਿਆਰ ਹੋਈ ਇੱਥੋਂ ਕੱਟ ਕੇ। ਤੀਜੇ ਸਾਲ ਜਾ ਕੇ ਇਹਦੀ ਗ੍ਰਾਫਟਿੰਗ ਹੋਈ, ਔਰ ਤੁਹਾਨੂੰ ਗ੍ਰਾਫਟਿੰਗ ਦਾ ਵੀ ਪਤਾ ਨਹੀਂ ਲੱਗਣਾ ਕਿੰਨੀ, ਕਿਉਂਕਿ ਇਹ ਮਸ਼ੀਨ ਦੇ ਨਾਲ ਤਿਆਰ ਹੋਈ ਹੈ। ਇਹ ਕਰਦਾਂ ਨਾਲ ਕੱਟ ਕੱਟ ਕੇ ਨਹੀਂ ਵੀ ਛਿੱਲਿਆ ਤੇ ਉੱਪਰ ਲਾਇਆ ਤੇ ਉਹਨੂੰ ਬਸ ਕਰਤਾ ਵੀ ਹਾਂਜੀ ਬੂਟਾ ਤਿਆਰ ਹੈ ਜੀ। ਔਰ ਉਹਦਾ ਕੋਈ ਮਦਰ ਪਲਾਂਟ ਨਹੀਂ, ਕਿੱਥੋਂ ਟਾਹਣੀ ਲਈ ਹੈ, ਕਿੱਥੋਂ ਲਾਤਾ। ਸਿਰਫ ਉਹਨਾਂ ਨੂੰ ਬੂਟਾ ਵੇਚਣ ਤੱਕ ਹੀ ਉਹ ਸੀਮਤ ਨੇ ਲੋਕ। ਤੇ ਮੈਂ ਕਹਿੰਦਾ ਵੀ ਤਿੰਨ ਸਾਲ ਬੂਟਾ ਪਾਲ ਪਾਲ ਕੇ ਬਾਅਦ ਚ ਰੋਣ ਨਾਲੋਂ ਚੰਗਾ ਸਾਡੇ ਜਿੰਨੇ ਵੀ ਬੂਟੇ ਸਾਡੇ ਕੋਲ ਗਏ ਨੇ, ਸਾਡਾ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ, ਕਿੱਥੋਂ ਤੱਕ ਸਾਡਾ ਬੂਟਾ ਜਾ ਰਿਹਾ, ਉਹਦੇ ਪਿੱਛੇ ਕਾਰਨ ਨੇ। ਔਰ ਜ਼ਿਮੀਂਦਾਰ ਜਿਹੜੀਆਂ ਵੀਡੀਓ ਅਪਲੋਡ ਕਰ ਰਹੇ ਨੇ ਵੀ ਆਹ ਵੇਖੋ ਜੀ, ਅਸੀਂ ਦੇਵ ਨਰਸਰੀ ਤੋਂ ਬੂਟੇ ਲਏ ਸੀ, ਸੋ ਸਾਡਾ ਰਿਜ਼ਲਟ ਬੋਲਦਾ ਹੈ। ਨਾਲ ਸਭ ਤੋਂ ਵੱਡੀ ਜਾਣਕਾਰੀ ਦਿੰਦੇ ਹਾਂ ਅਸੀਂ ਹਰੇਕ ਬੂਟੇ ਬਾਰੇ, ਇਹਨੂੰ ਕਿਹੜੀ ਦਵਾਈ ਪੈਣੀ ਹੈ, ਕਿਹੜੇ ਟਾਈਮ ਪੈਣੀ ਹੈ, ਕਦੋਂ ਮਲਚਿੰਗ ਹੋਣੀ ਹੈ, ਗਰਮੀ 'ਚ ਕੀ ਦੇਣਾ ਇਹਨੂੰ, ਸਰਦੀ 'ਚ ਕੀ ਦੇਣਾ ਹੈ, ਇਹਨੂੰ ਸਪਰੇਅ ਕਿਹੜੀ ਹੋਣੀ ਹੈ। ਸੋ ਇਹ ਬੜੀਆਂ ਵੱਡੀਆਂ ਇਹ ਗੱਲਾਂ ਨੇ। ਸੋ ਇੱਕ ਐਵੇਂ ਆਮ ਜਿਹੇ ਬੰਦੇ ਬੈਠੇ ਨਾਲ ਸਾਡਾ ਤੁਸੀਂ ਕੰਪੈਰੀਜ਼ਨ ਕਰਕੇ ਅੱਗੇ ਤੋਰ ਦਿੰਦੇ ਹੋ। ਸੋ ਇਹ ਤੁਹਾਨੂੰ ਮੈਂ ਅੱਜ ਗੁੱਸੇ ਨਾਲ ਨਹੀਂ ਕਹਿ ਰਿਹਾ, ਪਰ ਇਹ ਗੱਲਾਂ ਮਹਿਸੂਸ ਹੁੰਦੀਆਂ ਨੇ। ਯਾਰ, ਤੁਸੀਂ ਕਦੇ ਪੁੱਛਿਆ ਨਰਸਰੀ 'ਚ ਜਾ ਕੇ ਵੀ ਇਹਦਾ ਮਦਰ ਪਲਾਂਟ ਕਿਹੜਾ ਹੈ, ਇਹ ਕਿੱਥੋਂ ਤਿਆਰ ਹੋ ਕੇ ਆਇਆ? ਆਪਾਂ ਨੂੰ ਸਿਰਫ ਉਹ ਰੇਟ ਨਾਲ ਹੀ ਮਤਲਬ ਹੁੰਦਾ, ਭਾਵੇਂ ਉਹ ਗੁਆਂਢੀਆਂ ਦੇ ਟਾਹਣੀ ਵੱਢ ਕੇ ਲਾ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਤੇ ਆਪਣੀ ਨਰਸਰੀ ਦਾ ਐਡਰੈਸ ਦੱਸ ਦੇਵਾਂ, ਜਲਾਲਾਬਾਦ ਪੱਛਮੀ, ਡਿਸਟ੍ਰਿਕਟ ਫਾਜ਼ਿਲਕਾ। ਜਲਾਲਾਬਾਦ ਪੱਛਮੀ ਟੂ ਫਿਰੋਜ਼ਪੁਰ ਨੂੰ ਜਦੋਂ ਆਪਾਂ ਜਾਂਦੇ ਆ ਤਾਂ ਜਲਾਲਾਬਾਦ ਤੋਂ ਚਾਰ ਕਿਲੋਮੀਟਰ ਆਪਣੀ ਨਰਸਰੀ ਔਨ ਰੋਡ ਆ ਜਾਂਦੀ ਹੈ। ਨੇੜੇ ਗੁਰਦੁਆਰਾ ਸਾਹਿਬ ਹੈ, ਫੱਤੂ ਸੰਮੂ ਦੀਆਂ ਟਾਹਲੀਆਂ, ਪਿੰਡ ਪੀਰ ਮੁਹੰਮਦ ਹੈ। ਹੁਣ ਮੈਂ ਤੁਹਾਨੂੰ ਤਾਂ ਦੱਸ ਰਿਹਾ ਡਿਟੇਲ ਨਾਲ ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਇੱਕ ਜਲਾਲਾਬਾਦ ਹੈ ਤੇ ਉੱਥੇ ਵੀਰੋ ਇੱਕ ਪਿੰਡ ਪੀਰ ਮੁਹੰਮਦ ਵੀ ਹੈ। ਲੋਕ ਭੁਲੇਖੇ 'ਚ ਉੱਧਰ ਚਲੇ ਜਾਂਦੇ ਆ। ਸੋ ਬਾਕੀ ਨੰਬਰ ਉੱਪਰ ਫਲੈਸ਼ ਹੋ ਰਿਹਾ ਹੈ। ਅੱਜ ਗੱਲ ਕਰਾਂਗੇ ਜੀ ਸੇਬ ਦੀ ਵੈਰਾਈਟੀ ਬਾਰੇ। ਸੋ ਇੱਕ ਬੜਾ ਵੱਡਾ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੈ, ਔਰ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਸਾਡੀ ਨਰਸਰੀ ਦਾ ਕਿਸੇ ਹੋਰ ਨਰਸਰੀ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ, ਉਹਦੇ ਨਾਲ ਮੁਲਾਂਕਣ ਨਾ ਕਰਿਆ ਕਰੋ, ਕਿਉਂਕਿ ਮੈਂ ਤੁਹਾਨੂੰ ਅੱਜ ਇਹ ਤੁਹਾਡਾ ਵਹਿਮ ਕਲੀਅਰ ਕਰਨ ਦੇ ਵਾਸਤੇ ਵੀਡੀਓ ਪਾ ਰਿਹਾ ਕਿ ਇਸ ਬੂਟੇ ਤੇ ਇੱਕ ਆਮ ਬੂਟੇ ਦਾ ਕੀ ਫਰਕ ਹੈ। ਸੋ ਤਿੰਨੋਂ ਵੈਰਾਈਟੀਆਂ ਅੱਜ ਮੇਰੇ ਕੋਲ ਪਈਆਂ ਨੇ। Anna ਪਿਆ ਮੇਰੇ ਕੋਲੇ, ਅੰਨੇ ਦੇ ਵੈਰਾਈਟੀ ਆ ਦੇਖੋ ਮੇਰੇ ਕੋਲ ਪਈ ਹੈ, Anna ਪਿਆ, ਡੋਰਸੈਟ ਗੋਲਡਨ ਪਿਆ ਤੇ ਆ ਦੇਖੋ ਹਰਮਨ ਨੜਿੰਨਵੇਂ। ਤਿੰਨੋਂ ਬੂਟੇ ਮੇਰੇ ਕੋਲ ਹੈ ਤੇ ਮੈਂ ਵੀਡੀਓ ਤੁਹਾਡੇ ਨਾਲ ਅਪਲੋਡ ਕਰ ਰਿਹਾ ਅੱਜ। ਸੋ ਤੁਸੀਂ ਬੜੀ ਧਿਆਨ ਨਾਲ ਵੀਡੀਓ ਦੇਖਣੀ ਹੈ ਕਿ ਇਹਦੇ 'ਚ ਸਿਸਟਮ ਕੀ ਹੁੰਦਾ ਹੈ। ਜਿਵੇਂ ਆਹ ਦੇਖੋ, ਇਹ ਲਿਫਾਫੇ ਦੇ ਵਿੱਚ ਹੈ, ਇਹ ਗਿੱਲਾ ਸੀਗਾ, ਮੈਂ ਤਾਂ ਲਿਫਾਫਾ ਇੱਕ ਹੋਰ ਲਾ ਰੱਖਿਆ ਉੱਪਰ। ਸੋ ਇਹ ਤਿਆਰ ਕਿਵੇਂ ਹੁੰਦਾ, ਅੱਜ ਇਹਦੇ ਤੇ ਗੱਲਬਾਤ ਕਰਾਂਗੇ ਔਰ ਇਹ ਇੰਨੀ ਗਰਮੀ 'ਚ ਕਾਮਯਾਬ ਕਿਵੇਂ ਹੈ। ਜਿਹੜਾ ਸਾਡੇ ਵਾਲਾ ਬੂਟਾ, ਮੈਂ ਇਹਦੀ ਗੱਲ ਕਰਾਂਗਾ, ਮੈਂ ਅਦਰ ਹੋਰ ਕਿਸੇ ਦੀ ਨਹੀਂ ਗੱਲ ਕਰੂੰਗਾ। ਇਹ ਕਾਮਯਾਬ ਕਿਉਂ ਹੈ, ਮੈਂ ਇਹਦੇ ਬਾਰੇ ਗੱਲ ਕਰਨੀ ਹੈ। ਹੁਣ ਜਿਹੜਾ ਮੇਰਾ ਹੱਥ ਦੇ ਵਿੱਚ ਬੂਟਾ ਹੈ, ਤਕਰੀਬਨ ਇਹਦੀ ਆ ਦੇਖੋ ਹਾਈਟ ਇਹਦੀ ਹੈਗੀ ਹੈ ਲਗਭਗ ਚਾਰ ਫੁੱਟ ਪਲੱਸ ਦਾ ਬੂਟਾ ਹੈ ਔਰ ਇਹਦੀ ਉਮਰ ਹੈ ਲਗਭਗ ਤਿੰਨ ਸਾਲ। ਹੁਣ ਤੁਸੀਂ ਕਹੋਗੇ ਵੀ ਚਾਰ ਫੁੱਟ ਦਾ ਬੂਟਾ ਤੇ ਤਿੰਨ ਸਾਲਾਂ 'ਚ ਇੰਨਾ ਹੀ ਵੱਡਾ ਹੋ ਸਕਿਆ। ਸੋ ਇਹ ਗੱਲ ਤੁਹਾਡੇ ਅੱਜ ਜਾਣਕਾਰੀ ਦੇ ਵਿੱਚ ਲਿਆਉਣੀ ਹੈ ਮੈਂ ਕਿ ਇਹਦੀ ਸਾਂਭ ਸੰਭਾਲ ਕਿੰਨੀ ਹੋਈ ਹੈ। ਤੇ ਇੱਥੇ ਲੋਕ ਕਹਿ ਦਿੰਦੇ ਆ ਵੀ ਐਡਾ ਵੱਡਾ ਬੂਟਾ ਮੈਂ ਉੱਥੋਂ ਇਹਨਾਂ ਦਾ ਲਿਆ ਸੀ, ਉੱਥੋਂ ਇਹਨਾਂ ਦਾ ਲਿਆ ਸੀ। ਸੋ ਇਹ ਗੱਲਾਂ ਅੱਜ ਕਲੀਅਰ ਕਰਨੀਆਂ ਤੁਹਾਡੇ ਨਾਲ ਵੀ ਕਾਰਨ ਕੀ ਹੈ। ਜਿਹੜਾ ਫਰੂਟ ਹੈ ਉਹ ਉਮਰ ਨਾਲ ਆਉਣਾ ਹੁੰਦਾ ਹੈ, ਠੀਕ ਹੈ ਜੀ, ਤੇ ਉਮਰ ਨਾਲ ਹੀ ਫਰੂਟ ਲੱਗਦਾ ਹਮੇਸ਼ਾ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਗੱਲ ਨੂੰ ਸਮਝਿਆ ਕਰੋ ਬੂਟਾ ਲੈਣ ਤੋਂ ਪਹਿਲਾਂ। ਔਰ ਅੱਜ ਤੱਕ ਲੋਕਾਂ ਨੇ ਕਿਸੇ ਵੀ ਨਰਸਰੀ ਵਿੱਚ ਕੋਈ ਵੀ ਬੰਦਾ ਜਾਂਦਾ ਹੈ, ਉਹ ਇਹੀ ਉੱਥੇ ਗੱਲ ਪੁੱਛਦਾ ਵੀ ਅਮਰੂਦ ਕਿੰਨੇ ਦਾ ਜੀ, ਸੇਬ ਕਿੰਨੇ ਦਾ, ਸਿਰਫ ਰੇਟ ਪੁੱਛਿਆ, ਪਰ ਕਦੇ ਕਿਸੇ ਨੇ ਇਹ ਗੱਲ ਪੁੱਛੀ ਹੈ ਵੀ ਇਹਦਾ ਮਦਰ ਪਲਾਂਟ ਕਿਹੋ ਜਿਹਾ ਹੈ, ਇਹ ਤਿਆਰ ਕਿੱਥੋਂ ਹੋਇਆ ਹੈ, ਇਹਦੇ ਮਾਂ-ਬਾਪ ਕਿਹੜੇ ਨੇ? ਇਹ ਗੱਲ ਕੋਈ ਨਹੀਂ ਪੁੱਛਦਾ। ਸੋ ਇਹ ਬੜੀਆਂ ਵੱਡੀਆਂ ਗੱਲਾਂ ਨੇ ਵੀ ਬੂਟਾ ਤਿਆਰ ਕਿੱਥੋਂ ਹੋਇਆ। ਇਹ ਨਹੀਂ ਵੀ ਟਾਹਣੀ ਜਿਹੀ ਉਤਾਰੀ ਤੇ ਲਾ ਕੇ ਛਿੱਲ ਕੇ ਉੱਪਰੋਂ ਵਲ ਕੇ ਮੋਮ ਜਾਮਾ ਜਾਂ ਬਸ ਜੀ ਗ੍ਰਾਫਟਡ ਹੋ ਗਿਆ ਜੀ। ਕੋਈ ਮਤਲਬ ਨਹੀਂ ਹੁੰਦਾ ਉਹਨਾਂ ਲੋਕਾਂ ਨੂੰ ਕਿ ਇਹਦੀ ਕੁਆਲਿਟੀ ਕੀ ਹੈ, ਜਿਹੜੇ ਤਰਾਊ ਫਰਾਊ ਪਿੰਡਾਂ 'ਚ ਵੇਚਦੇ ਫਿਰਦੇ ਆ। ਸੋ ਭਾਵੇਂ ਕੋਈ ਨਰਸਰੀ ਵਿੱਚ ਵੀ ਬੈਠਾ, ਇਹ ਤਾਂ ਆਪੋ ਆਪਣਾ ਉਹਦੀ ਜ਼ਮੀਰ ਹੈ ਨਾ ਬੰਦੇ ਦੀ ਵੀ ਉਹ ਕੀ ਵੇਚ ਰਿਹਾ। ਸੋ ਸਾਡੇ ਇੱਕ ਤਾਂ ਬੂਟੇ ਤੋਂ ਉਹਨਾਂ ਦੇਖੋ ਇਸ ਤਰ੍ਹਾਂ ਹੈਲਦੀ ਮਿਲਣਗੇ ਪੂਰੇ ਪਲਾਂਟ, ਕੋਈ ਗਲਿਆ ਸੜਿਆ ਬੂਟਾ ਸਾਡੇ ਕੋਲ ਨਹੀਂ ਹੁੰਦਾ। ਤੇ ਹੁਣ ਗੱਲ ਉੱਥੇ ਲਿਆਉਣੀ ਹੈ ਵੀ ਬੂਟਾ ਭਾਵੇਂ ਚਾਰ ਫੁੱਟ ਦਾ ਹੀ ਆ, ਦੇਖੋ ਮੇਰੇ ਹੱਥ 'ਚ ਹੈ, ਥੋੜ੍ਹਾ ਜਿਹਾ ਆ ਵੱਡਾ ਹੈ। ਸੋ ਇਹਦਾ ਕਾਰਨ ਕੀ ਹੈ ਵੀ ਇਹ ਪਹਿਲੇ ਸਾਲ ਇਹਨੇ ਫਰੂਟ ਚੱਕਣਾ ਕਿਉਂ? ਹੁਣ ਸੁਣੋ ਕੀ ਪ੍ਰੋਸੈਸ ਹੈ ਸਾਰਾ। ਇਹ ਬੂਟਾ ਹੈ, ਪਹਿਲੇ ਸਾਲ ਇਹਦੀ ਸੀਡਲਿੰਗ ਹੋਈ, ਠੀਕ ਹੈ ਜੀ। ਸੀਡਲਿੰਗ ਤੋਂ ਬਾਅਦ ਜਦੋਂ ਇਹ ਫੁੱਟ ਡੇਢ ਦਾ ਹੋ ਗਿਆ, ਇਹਦੀ ਉੱਪਰੋਂ ਕਟਿੰਗ ਕਰਕੇ ਇੱਕ ਸਾਲ ਦੇ ਵਾਸਤੇ ਇਹਨੂੰ ਫਿਰ ਰੱਖਿਆ ਗਿਆ ਔਰ ਇਹਦੀ ਜੜ੍ਹ ਪ੍ਰੋਪਰ ਥੱਲੇ ਤਿਆਰ ਹੋਈ, ਕਿਉਂਕਿ ਜਦੋਂ ਉੱਪਰੋਂ ਬੂਟੇ ਨੂੰ ਕੱਟਾਂਗੇ ਫਿਰ ਜੜ੍ਹ ਵੱਲ ਵੱਧਦਾ ਹੈ। ਸਾਲ ਪਹਿਲੇ ਸਾਲ ਇਹਦਾ ਬੀਜ ਲੱਗਿਆ, ਬੀਜ ਨੂੰ ਤਿਆਰ ਕੀਤਾ, ਦੂਜੇ ਸਾਲ ਇਹਦੀ ਕਟਿੰਗ ਉੱਪਰੋਂ ਹੋਈ, ਇਹਦੀ ਜੜ੍ਹ ਤਿਆਰ ਹੋਈ। ਭਾਜੀ ਤੀਜੇ ਸਾਲ ਜਾ ਕੇ ਆ ਗ੍ਰਾਫਟਿੰਗ ਹੋਈ ਆ ਉੱਪਰ।
ਔਰ ਸਾਡੀ ਗ੍ਰਾਫਟਿੰਗ ਵੇਖ ਲਓ, ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੋਂ ਗ੍ਰਾਫਟਿੰਗ ਹੋਈ ਹੋਈ ਹੈ। ਸੋ ਇਹ ਮੇਨ ਜਿਹੜਾ ਬੂਟੇ ਦਾ ਫਰੂਟ ਦੇਣਾ, ਬੂਟੇ ਦੀ ਕੁਆਲਿਟੀ, ਬੂਟੇ ਦੇ ਫਲਾਂ ਦੀ ਕੁਆਂਟੀਟੀ, ਇਹ ਕਿੰਨੀ ਮਿਕਦਾਰ 'ਚ ਲੱਗਣਾ, ਇਹ ਸਾਰਾ ਇਹਦੇ ਤੇ ਨਿਰਭਰ ਕਰਦਾ ਹੈ। ਔਰ ਇਹਨੂੰ ਗ੍ਰਾਫਟਿੰਗ ਕਰਨ ਲੱਗਿਆ ਕਿ ਡਾਕਟਰੀ ਹਿਸਾਬ ਨਾਲ ਗ੍ਰਾਫਟਿੰਗ ਹੁੰਦੀ ਹੈ, ਹੱਥ ਤੇ ਗਲਵਜ਼ ਵਗੈਰਾ ਪਾ ਕੇ, ਫੰਗੀਸਾਈਡ ਕਰਕੇ। ਤੇ ਹੁਣ ਤੁਸੀਂ ਕੰਪੈਰੀਜ਼ਨ ਕਰਦੇ ਹੋ ਉਹਨਾਂ ਲੋਕਾਂ ਦੇ ਨਾਲ ਜਿਹੜੇ ਤੁਰੇ ਜਾਂਦੇ ਬੂਟਾ ਬਣਾ ਦਿੰਦੇ ਆ ਕਲਮ ਵੱਢ ਕੇ। ਹੁਣ ਇੱਕ ਹੋਰ ਤੁਹਾਨੂੰ ਦੱਸਦਾ ਮੈਂ, ਬੜੀ ਵੱਡੀ ਗੱਲ ਆ, ਮੇਰੇ ਕੋਲ ਮਸ਼ੀਨ ਪਈ ਹੈ, ਸੋ ਤੁਹਾਨੂੰ ਇਹ ਵੀ ਦਿਖਾਵਾਂਗਾ। ਹੁਣ ਆਪਾਂ ਮਸ਼ੀਨ ਦਿਖਾਉਣ ਤੋਂ ਪਹਿਲਾਂ ਤੁਹਾਡੀ ਬੂਟੇ ਬਾਰੇ, ਇਹਦੇ ਬਾਰੇ ਜਾਣਕਾਰੀ ਪੂਰੀ ਕਰ ਲਈਏ, ਔਰ ਉਸ ਤੋਂ ਬਾਅਦ ਬੂਟਾ ਉਹਨੂੰ ਟਰਾਂਸਪੋਰਟ ਵੀ ਪਈ ਹੈ, ਠੀਕ ਹੈ ਜੀ, ਤਕਰੀਬਨ ਚਾਰ ਹਜ਼ਾਰ ਕਿਲੋਮੀਟਰ ਟਰਾਂਸਪੋਰਟ ਪਈ ਹੈ। ਸੋ ਉਹ ਵੀ ਬੂਟੇ ਤੇ ਪੈਣੀ ਹੈ, ਪਰ ਇਹ ਨਹੀਂ ਵੀ ਸਾਡਾ ਬੂਟਾ ਗਲਤ ਨਿਕਲੂਗਾ। ਤਿੰਨ ਸਾਲ ਬੂਟੇ ਨੂੰ ਪਾਲਣਾ ਆਪਾਂ ਨੇ, ਔਰ ਜਿਹੜਾ ਆਮ ਬੂਟਾ ਲਾਓਗੇ, ਸਾਡਾ ਪਹਿਲਾਂ ਹੀ ਬੂਟਾ ਜਿਹੜਾ ਤੀਜੇ ਸਾਲ 'ਚ ਹੈ, ਤੇ ਇੱਕ ਸਾਲ ਤੁਸੀਂ ਇਹਨੂੰ ਦੇ ਦਿਓ ਫਰੂਟ, ਇਹਨੂੰ ਲੱਗੂਗਾ ਸਾਰਿਆਂ ਨੂੰ, ਪਰ ਇੱਕ ਸਾਲ ਝਾੜ ਦਿਓ ਫਰੂਟ, ਉਸ ਤੋਂ ਅਗਲੇ ਸਾਲ ਤੁਸੀਂ ਫਰੂਟ ਦੇਖਿਓ ਕਿਵੇਂ ਲੱਗਦਾ। ਇਹਨਾਂ ਸਾਰੇ ਜਿਹੜੇ ਬੂਟੇ ਮੇਰੇ ਕੋਲ ਪਏ ਆ, ਦੇਖੋ ਕਿੰਨੇ ਹੈਲਦੀ ਹੈ ਔਰ ਪੂਰੇ ਗਰੋਥ ਦੇ ਵਿੱਚ ਟਾਹਣੀਆਂ ਬਣੀਆਂ ਹੋਈਆਂ। ਇਹਨੂੰ ਇਸ ਸਾਲ ਫਰੂਟ ਲੱਗਿਆ, ਕਾਰਨ ਕਾਰਨ ਕੀ ਆ ਵੀ ਬੂਟੇ ਦੀ ਉਮਰ ਪੂਰੀ ਹੈ, ਏਜ ਪੂਰੀ ਹੋ ਚੁੱਕੀ ਹੈ। ਸੋ ਇਹ ਬੜੀਆਂ ਵੱਡੀਆਂ ਗੱਲਾਂ ਨੇ। ਸੋ ਐਵੇਂ ਨਾ ਕਿਸੇ ਨੂੰ ਕੱਲਾ ਰੇਟ ਪੁੱਛ ਕੇ ਨਾ ਉਹ ਗੱਲ ਕਰ ਦਿਆ ਕਰੋ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਵੀ ਇਹਦਾ ਮਦਰ ਪਲਾਂਟ। ਹੁਣ ਦੇਖੋ ਮਦਰ ਪਲਾਂਟ ਤੇ ਗੱਲ ਆ ਗਈ। ਮਦਰ ਪਲਾਂਟ ਉਹ ਹੁੰਦਾ ਵੀ ਜਿਵੇਂ ਆਪਣੇ ਘਰ 'ਚ ਆਪਾਂ ਮੱਝ ਪਾਲਦੇ ਹਾਂ, ਠੀਕ ਹੈ ਜੀ, ਤੇ ਆਪਾਂ ਉਹਦੀ ਕੱਟੀ ਰੱਖਦੇ ਹਾਂ, ਜ਼ਿਮੀਂਦਾਰ ਬੰਦੇ ਆਪਾਂ। ਸੋ ਜੇ ਤਾਂ ਮੱਝ ਚੰਗਾ ਦੁੱਧ ਦਿੰਦੀ ਆ, ਆਪਾਂ ਕਹਿੰਦੇ ਵੀ ਇਸ ਮੱਝ ਦੀ ਕੱਟੀ ਰੱਖ ਲਓ, ਇਹ ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦੀ ਹੈ, ਇਹਦੀ ਕੱਟੀ ਵੀ ਗਾਂਹ ਦੇਊਗੀ, ਔਰ ਦਿੰਦੀਆਂ ਵੀ ਹੈ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ। ਸੋ ਇਹ ਮਦਰ, ਜੇ ਉਹਦੀ ਮਾਂ ਚੰਗੀ ਸੀਗੀ, ਜਿਹੜੀ ਕੱਟੀ ਦੀ ਮਾਂ ਚੰਗੀ ਸੀ, ਤਾਂ ਹੀ ਉਹਨੇ ਦੁੱਧ ਦਿੱਤਾ ਨਾ ਅੱਗੇ ਜਾ ਕੇ। ਜੇ ਹੁਣ ਤਿੰਨ ਚਾਰ ਕਿਲੋ ਵਾਲੀ ਦਾ ਤੁਸੀਂ ਪਾਲ ਲਓਗੇ ਬੱਚਾ, ਤੇ ਉਹ ਤਿੰਨ ਚਾਰ ਕਿਲੋ ਪਤਾ ਨਹੀਂ ਉਹਨੇ ਉਹ ਵੀ ਦੇਣਾ ਕਿ ਨਹੀਂ ਦੇਣਾ। ਸੋ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਮੈਂ। ਉੱਦਾਂ ਹੀ ਜਿਹੜੇ ਮਦਰ ਪਲਾਂਟ ਨੇ, ਇਹ ਮੇਰੇ ਕੋਲ ਜਿਹੜਾ ਮਦਰ ਪਲਾਂਟ ਪਿਆ ਹੈ, ਸੋ ਇਹਨਾਂ ਦਾ ਕੀ ਹੈ, ਹਜ਼ਾਰਾਂ ਕਿੱਲਿਆਂ ਦੀ ਉੱਥੇ ਬਾਗ ਨੇ, ਉਹਨਾਂ ਦੇ ਵਿੱਚੋਂ ਜਿਹੜੇ ਚੰਗੇ ਬੂਟੇ ਨੇ, ਨਿਰੋਗ ਬੂਟੇ ਨੇ, ਕੋਈ ਰੋਗ ਨਹੀਂਗਾ, ਜ਼ਿਆਦਾ ਫਲ ਲੱਗਦਾ ਹੈ, ਸਾਫ ਸੁਥਰਾ ਫਲ ਲੱਗਦਾ ਹੈ, ਟੇਸਟ ਵਧੀਆ ਹੁੰਦਾ ਹੈ, ਤੋਂ ਹਰ ਪਾਸੋਂ ਉਹਨਾਂ ਨੂੰ ਜ਼ਿਆਦਾ ਕੁਆਂਟੀਟੀ ਤੇ ਲੱਗਦਾ ਫਰੂਟ, ਉਹਨਾਂ ਦੀ ਗ੍ਰਾਫਟਿੰਗ ਲਈ ਜਾਂਦੀ ਹੈ। ਸੋ ਇਹ ਬੜੀਆਂ ਵੱਡੀਆਂ ਗੱਲਾਂ ਨੇ। ਸੋ ਕਿਸੇ ਵੀ ਨਰਸਰੀ ਵਿੱਚ ਜਾਂਦੇ ਹੋ, ਮੈਂ ਨਹੀਂ ਕਹਿੰਦਾ ਸਾਰੇ ਦੁਨੀਆ ਨੂੰ ਮੈਂ ਹੀ ਖੁਸ਼ ਕਰ ਲੈਣਾ। ਸੋ ਤੁਸੀਂ ਆਪਣੀਆਂ ਵੀਡੀਓ ਵੇਖਦੇ ਹੋ, ਕਸਟਮਰ ਵੱਲੋਂ ਵੀਡੀਓ ਪਾਈਆਂ ਗਈਆਂ ਆਪਣੇ। ਸੋ ਇਸ ਕਰਕੇ ਮਦਰ ਪਲਾਂਟ ਦਾ ਚੰਗਾ ਹੋਣਾ ਜ਼ਰੂਰੀ ਹੈ। ਹੁਣ ਜਿਹੜੀ ਗ੍ਰਾਫਟਿੰਗ ਹੈ, ਆਹ ਦੇਖੋ, ਇੱਕ ਬੰਦੇ ਨੇ ਕਰਦ ਨਾਲ ਛਿੱਲ ਕੇ ਉਹਨੂੰ ਗ੍ਰਾਫਟਿੰਗ ਕਰ ਲੈਣੀ ਹੈ, ਉਹਨੂੰ ਪਿਉਂਤ ਕਰ ਲੈਣਾ ਤੇ ਇੱਕ ਮਸ਼ੀਨ ਨਾਲ ਹੋਣੀ ਹੈ। ਔਰ ਇਹਦੇ ਵਿੱਚ ਡਾਈਆਂ ਹੈ ਬਕਾਇਦਾ। ਆਹ ਦੇਖੋ, ਆਹ ਡਾਈਆਂ ਦੇ ਨਾਲ ਇਹਦੇ ਵਿੱਚ ਦੋਨਾਂ ਸਾਈਡ ਤੋਂ ਇੱਕ ਪਾਸੇ ਇੱਧਰ ਦੇਸੀ ਵਾਲਾ ਜਿਹੜਾ ਥੱਲੋਂ ਦੇ ਰੂਟ ਸਟਾਕ ਵਾਲਾ ਲੱਗ ਜਾਣਾ ਔਰ ਦੂਸਰੇ ਪਾਸੋਂ ਜਿਹੜਾ ਓਰੀਜਨਲ ਹੈ ਉਹ ਇੱਥੇ ਲੱਗ ਜਾਊਗਾ। ਔਰ ਇਹਨਾਂ ਦਾ ਜਦੋਂ ਇਹਨਾਂ ਨੂੰ ਪੂਰਾ ਡਾਈ ਦੇ ਵਿੱਚ ਇੱਕ ਵਾਲ ਵੀ ਨਹੀਂ ਇਹਦੇ ਵਿੱਚ ਜਿਹੜਾ ਐਂਟਰ ਹੋਣਾ ਔਰ ਇੰਨਾ ਵਧੀਆ ਇਹਨੇ ਤਿਆਰ ਹੋਣਾ ਹੈ। ਔਰ ਤੁਹਾਨੂੰ ਮੈਂ ਦਿਖਾਦਾ ਵੀ ਗ੍ਰਾਫਟਿੰਗ ਦਾ ਪਤਾ ਨਹੀਂ ਲੱਗ ਰਿਹਾ ਤੁਹਾਨੂੰ ਵੀ ਕਿੱਥੋਂ ਕੀਤੀ ਹੋਈ ਹੈ। ਨਹੀਂ ਤਾਂ ਵੱਡਾ ਬੂਟਾ ਹੋ ਜਾਂਦਾ, ਉਹਨੂੰ ਗ੍ਰਾਫਟਿੰਗ ਇਦਾਂ ਉਹ ਪਤਾ ਲੱਗਦਾ ਬਾਹਰੋਂ ਔਰ ਉੱਤੇ ਫੰਗਸ ਵਗੈਰਾ ਵੀ ਪੈਂਦੀ ਹੈ। ਸੋ ਇਹ ਫਰਕ ਹੁੰਦਾ ਆਪਣੇ ਬੂਟਿਆਂ ਦਾ ਤੇ ਆਮ ਬੂਟਿਆਂ ਜਿਹੜੀ ਨਰਸਰੀਆਂ 'ਚ ਲੋਕ ਲਈ ਫਿਰਦੇ ਆ। ਸੋ Anna, Dorset ਗੋਲਡਨ ਤੇ ਹਰਮਨ ਨੜਿੰਨਵੇਂ ਹੌਟ ਕਲਾਈਮੇਟ ਵਾਲੀਆਂ ਵੈਰਾਈਟੀਆਂ ਆਪਣੇ ਕਾਮਯਾਬ ਹੈ। ਸੋ ਬੂਟੇ ਆਪਣੇ ਕੋਲ ਬਹੁਤ ਪਏ ਅਵੇਲੇਬਲ ਹੈ। ਸੋ ਤੁਸੀਂ ਆਓ ਔਰ ਮਸ਼ੀਨ ਬਾਰੇ ਆਪਾਂ ਇੱਕ ਦਿਨ ਪੂਰੀ ਪ੍ਰੋਪਰ ਵੀਡੀਓ ਪਾਵਾਂਗੇ ਕਿ ਕਿੱਦਾਂ ਇਹ ਪੰਚ ਮਾਰਦੀ ਆ, ਦੇਖੋ ਕਿੱਦਾਂ ਇਹਨੇ ਗ੍ਰਾਫਟਿੰਗ ਕਰਨੀ ਹੈ, ਕਿੱਦਾਂ ਇਹ ਡਾਈਆਂ ਫਿੱਟ ਹੁੰਦੀਆਂ, ਫਿਰ ਜਾ ਕੇ ਗ੍ਰਾਫਟਿੰਗ ਹੁੰਦੀ ਹੈ, ਸਾਰਾ ਫੰਗੀਸਾਈਡ ਵਗੈਰਾ ਕਰਕੇ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ। ਜਾਣਕਾਰੀ ਚੰਗੀ ਲੱਗੀ ਅੱਗੇ ਸ਼ੇਅਰ ਕਰਿਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਤੁਸੀਂ ਦੇਖਦੇ ਰਹੋ Dev Greenland nursery, Dev live radio, Jalalabad ਤੋਂ ਫਿਰੋਜ਼ਪੁਰ ਰੋਡ, ਪਿੰਡ ਪੀਰ ਮੁਹੰਮਦ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।